ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਭਿੱਖੀਵਿੰਡ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ, ਡਲੇਰੀ, ਵਾਂ, ਕਲਸੀਆਂ, ਖਾਲੜਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਬਿਲਕੁਲ ਨਾਲ ਲੱਗਦਾ ਪਿੰਡ ਡੱਲ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਟੋਟਲ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਦੋਸਤੋ 5 ਐਨੀਮਲ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੁਸੀਂ ਦੇਖੋਗੇ ਸੂਈਆਂ ਸਵਾਈਆਂ ਨੇ, ਬਿਲਕੁਲ ਸੱਜਰ ਤਾਜ਼ੀਆਂ। ਇੱਕ ਤੋਕੜ ਗੱਭਣ ਨਗ ਆ, ਠੀਕ ਆ ਜੀ, ਇੱਕ ਤੋਕੜ ਗੱਭਣ ਨਗ ਆ, ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ। ਤੇ ਤਕਰੀਬਨ ਇੱਕ ਕੋਈ 20-25 ਕੁ ਦਿਨਾਂ ਦੀ ਦੋਸਤੋ ਮੱਝ ਸੂਈ ਆ, ਢੇਲੀ ਆ, ਤੇ ਇੱਕ ਥਣੋਂ ਤਿੱਲੜ ਆ, ਠੀਕ ਆ ਜੀ, ਇਹ ਦਿਖਾ ਦਾਂਗੇ। ਇਹ ਪੰਜ ਨਗ ਨੇ ਟੋਟਲ, ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਅੱਜ ਤਰੀਕ 26 ਨਵੰਬਰ, ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ। ਸੋ ਬਾਕੀ ਜਿਹੜਾ ਵੀ ਕੋਈ ਖਰੀਦਦਾਰ ਵੀਰ ਐਨੀਮਲ ਲੈਣ ਆ ਰਿਹਾ, ਠੀਕ ਆ ਜੀ, ਤੇ ਹਮੇਸ਼ਾ ਆਪਾਂ ਰਿਕੁਐਸਟ ਕਰਦੇ ਨੇ ਸਾਰੇ ਫਾਰਮਰ ਭਰਾਵਾਂ ਨੂੰ ਵੀ ਦੋ ਡੰਗ ਚੋ ਕੇ ਸੂਏ ਸੂਏ ਪਸ਼ੂ ਨੂੰ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਕੀ ਹਾਲ ਨੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ, ਠੀਕ ਠਾਕ।
ਹਾਂਜੀ।
ਗੁਰਲਾਲ, ਪਸ਼ੂ ਅੱਜ ਆਪਣੇ ਕੋਲ ਟੋਟਲ 5 ਕੇ ਗਏ ਆ।
ਪੰਜ ਨਗ ਆ ਸੰਧੂ ਸਾਹਿਬ, ਜਿਨ੍ਹਾਂ ਵਿੱਚ ਨੀਲੀ ਰਾਵੀ ਵੀ ਲੈ ਆਂਦੀਆਂ ਏ, ਢੇਲੀ ਵੀ ਲੈ ਆਂਦੀ ਆ, ਮੋਹਰਾ ਵੀ ਲੈ ਆਂਦੀ ਆ, ਇੱਕ ਗਾਂ ਵੀ ਲੈ ਆਂਦੀ ਆ।
ਆਹ ਆਹ ਆ ਆ ਆ ਵੀ ਸਾਰੀਆਂ ਬਰੀਡਾਂ ਹੀ ਆ ਗਈਆਂ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਓ ਦੋਸਤੋ, ਇਹ ਸਾਰੀਆਂ ਬਰੀਡਾਂ ਦੇ ਵਿੱਚ ਹੀ ਐਨੀਮਲ ਹੈਗੀ ਆ, ਠੀਕ ਆ ਜੀ। ਜਿਹੋ ਜਿਹੋ ਜਿਹਾ ਐਨੀਮਲ ਕਿਸੇ ਭਰਾ ਨੂੰ ਪਸੰਦ ਆਊਗਾ, ਉਹਦੇ ਬਾਰੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ, ਠੀਕ ਆ। ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲਈਏ ਨੀਲੀ ਰਾਵੀ ਤੋਂ। ਇਹ ਗੁਰਲਾਲ ਕਿਵੇਂ ਆ, ਕੀ ਸੂਆ?
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਜੇ, ਪਰਸੋਂ ਸ਼ਾਮ ਦੀ ਸੂਈ ਜੇ, ਡਾਇਮੰਡ ਦੀ ਕੱਟੀ ਜੇ ਇਹਦੇ ਮਗਰ।
ਹੂੰ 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 ਹੂੰ
ਪਹਿਲਾਂ ਕੱਟੀ ਨੂੰ ਝਾਕ ਮਰਾ ਦੋ, ਫਿਰ ਹੀ ਮੱਝ ਲੈਂਦੇ ਆਪਾਂ।
ਹੂੰ ਨਾ ਲਓ ਜੀ, ਇਹ ਮਗਰ ਕੱਟੀ ਆ, ਠੀਕ ਆ ਜੀ। ਪਰਸੋਂ ਦੀ ਸੂਈ ਆ।
ਹਾਂਜੀ, ਪਰਸੋਂ ਸ਼ਾਮ ਦੀ।
ਲਓ ਜੀ, ਆ ਬੱਚਾ ਮਗਰ ਕੱਟੀ ਹੈ, ਠੀਕ ਆ। ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਕਰਦੀ ਹੈ ਪੂਰੀਆਂ।
ਸਾਰ ਤੇ ਹੁਣ ਨਿਸ਼ਾਨ ਸੰਧੂ ਸਾਹਿਬ, ਅੱਖਾਂ ਦੋਵੇਂ ਬਿੱਲੀਆਂ, ਕਿਸੇ ਵੀ ਨਿਸ਼ਾਨੀ ਤੋਂ ਕੱਟੀ ਵੀ ਨਹੀਂ ਖੁੰਝੀ ਤੇ ਝੋਟੀ ਵੀ ਨਹੀਂ ਖੁੰਝੀ।
ਆ ਲਓ, ਹਾਂ ਠੀਕ ਹੈ ਜੀ। ਲੈ ਵੀ ਗੁਰਲਾਲ, ਪਰਸੋਂ ਦੀ ਸੂਈ ਕਿੰਨੇ ਬੋਲੇ ਤੇ ਚੱਲਣ ਡਈ ਆ?
8 ਕਿਲੋ ਸੰਧੂ ਸਾਹਿਬ ਜਿਹੜਾ ਮਿੰਤੀ ਗਿਣਤੀ ਵਾਲਾ ਬੋਲਾ ਹਾਜ਼ਰ ਆ, ਕੋਈ 14 15 ਵਾਲਾ ਆਪਾਂ ਝੂਠ ਨਾ ਕਦੀ ਮਾਰਿਆ ਤੇ ਨਾ ਮਾਰਨਾ, ਜਿੰਨਾ ਚੋਣ ਉਹ ਦੱਸਣਾ।
8 ਕਿਲੋ। ਠੀਕ ਆ। ਲਓ ਵੀ 8 ਕਿਲੋ ਦੋਸਤੋ ਬੋਲੇ ਤੋਂ ਸਟਾਰਟਿੰਗ ਹੋਈ ਆ, ਤੇ ਹੈ ਦੂਜੇ ਨੇ, ਦੂਜੇ ਸੂਬੇ ਆ।
ਹਾਂਜੀ, ਦੂਜੇ ਸੂਏ ਸੰਧੂ ਸਾਹਿਬ, ਪਿਓਰ ਨੀਲੀ।
ਲਿਆਓ ਵੀ, ਚੰਗੀ ਨਿਕਲੀ ਚਵਾਈ ਚੁਬੀ ਦੀ।
ਚਵਾਈ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਪੋਲੀਆਂ ਧਾਰਾਂ।
ਠੀਕ ਆ। ਲਓ ਵੀ ਭਰਾਵੋ, ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਆ, ਕਿਉਂਕਿ ਇੱਕ ਦੋ ਨਗ ਜਿਹੜੇ ਆਪਾਂ ਹਰ ਵਾਰ ਹਰੇਕ ਪੂਰ ਦੇ ਵਿੱਚ ਤੁਹਾਨੂੰ ਇਸ ਕਿੱਲੇ ਤੋਂ ਦਿਖਾਉਣੇ ਆ, ਠੀਕ ਆ ਜੀ। ਤੇ ਅੱਜ ਵੀ ਇੱਕ ਜਿਹੜੀ ਨੀਲੀ ਰਾਵੀ ਦੀ ਇਹ ਤੁਸੀਂ ਮੱਝ ਦੇਖ ਰਹੇ ਜੇ, ਤੇ ਦੂਜੇ ਤੀਜੇ ਦਿਨ ਦੇ ਵਿੱਚ ਆ 8 ਲੀਟਰ ਬੋਲੇ ਤੋਂ ਸਟਾਰਟਿੰਗ। ਹੁਣ ਵੈਸੇ ਸਮਾਂ ਤੁਸੀਂ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, ਕੋਈ 1:30 2 ਵਜੇ ਦਾ ਸਮਾਂ। ਮਾਰਨਿੰਗ ਕਿੰਨੇ ਵਜੇ ਚੋਈ ਆ?
ਮਾਰਨਿੰਗ ਸੰਧੂ ਸਾਹਿਬ ਇਹਦੀ 7 ਵਜੇ ਦੀ ਚਵਾਈ ਆ, ਅੱਜ ਸਵੇਰੇ ਘਰ ਲਿਆ ਕੇ ਚੋਈ ਆਪਾਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲੇਟ ਹੀ ਚਵਾਈ ਹੋਈ ਫਿਰ। ਠੀਕ ਆ, 7 ਵਜੇ ਦੋਸਤੋ ਚਵਾਈ ਅੱਜ ਮਾਰਨਿੰਗ ਹੋਈ ਆ, ਠੀਕ ਆ।
ਉਹ ਤਾਂ ਆਪਣਾ ਚਵਾਈ ਦਾ ਸਮਾਂ 5 ਤੋਂ 5, ਅੱਜ ਇਹਦੀ ਚਵਾਈ 7 ਸਵਾ 7 ਵਜੇ ਹੋਈ ਸਵੇਰੇ।
ਹਾਂ ਠੀਕ ਆ ਵੀ, ਠੀਕ ਆ।
ਕੱਟੀ ਦੇ ਧੁੰਨ ਦੇ ਨਿਸ਼ਾਨ ਜੇ, ਝੋਟੀ ਵੀ ਵੇਖੋ ਕਿਸੇ ਨਿਸ਼ਾਨੀ ਤੋਂ ਨਹੀਂ ਖੁੰਝੀ।
ਹਾਂ, ਨਹੀਂ ਅੱਖ ਉੱਖ ਬਿੱਲੀ ਮਣਕੀ ਆ।
ਹਾਂ, ਪਿਓਰ ਨੀਲੀ ਸੰਧੂ ਸਾਹਿਬ।
ਮੈਂ ਦੀ ਵੀ ਅੱਖ ਬਿੱਲੀ ਮਣਕੀ ਆ ਤੇ ਬੱਚੇ ਦੇ ਵੀ ਪੂਰਾ ਵਧੀਆ ਜਵਾਬ ਆ। ਹਾਂ।
ਠੰਡੀ ਧੀਰੀ ਆਉਂਦੀ ਫਿਰ ਜਿਹੜਾ ਜੀ ਮਰਜ਼ੀ ਚੋ ਲੇ ਇਹਨੂੰ।
ਹਾਂ।
ਕੱਦ ਵਜਨ ਵੀ ਪੂਰਾ ਸੋਹਣੀ ਸੁਨੱਖੀ ਤੇ ਮੁੱਲ ਵੀ ਫ੍ਰੀ ਵਾਲਾ ਹੀ ਹੈ।
ਹਾਂ, ਨਹੀਂ ਸੋਹਣੇ ਆ। ਹਾਂ, ਲਓ ਵੀ ਬਾਕੀ ਸਿਹਤ ਸੂਤ ਵਾਈਜ਼ ਪੂਰੀ ਰਾਜੀ ਆ, ਠੀਕ ਆ ਜੀ।
ਮੁੱਲ ਦੇ
ਤੇ ਪੁੱਠੇ ਤੋਂ ਤੁਸੀਂ ਵੇਖ ਸਕਦੇ ਜੇ, ਖੜਵੇਂ ਪੁੱਠੇ ਦੀ ਆ। ਬਿਲਕੁਲ ਵਿੱਚੋਂ ਜਿਹੜੀ ਹੱਡੀ ਦੀ ਗੱਲ ਕਰੀਏ, ਬਿਲਕੁਲ ਸੈਂਟਰ ਦੇ ਵਿੱਚ ਉੱਚੀ ਆ, ਠੀਕ ਆ। ਸੂਤ ਦੇ ਨਿਸ਼ਾਨ ਆ, ਪੂਛ ਉੱਪਰ ਤੱਕ ਵਾਈਟ ਆ, ਚਾਰੇ ਖੁਰ ਧੁੱਪੇ ਆ। ਆਹ ਹਵਾਨਾ ਚੱਡਾ ਕਰਮ ਵਾਲੀ ਨੂੰ, ਠੀਕ ਆ। ਤੇ 8 ਲੀਟਰ ਬੌਲਾ। ਲੈ ਵੀ ਗੁਰਲਾਲ, ਕੀ ਮੁੱਲ ਕੀਤਾ ਇਹਦਾ, ਦੇਣ ਲੈਣ ਕੀ ਕਰਦਾ ਵੀਰ?
ਮੁੱਲ ਕਰਨ ਨੂੰ ਸੰਧੂ ਸਾਹਿਬ ਜਿਹੜੀ ਝੋਟੀ ਸੋਹਣੀ ਆ, ਪਿਓਰ ਨੀਲੀ ਦੀ ਆ, ਨੀਲੀ ਦੀ ਮਗਰ ਕੱਟੀ ਆ।
ਹਾਂ।
ਮੁੱਲ ਕਰਨ ਨੂੰ ਕੋਈ 85 ਨਹੀਂ ਜੇ, ਕੋਈ 90 ਨਹੀਂ ਜੇ।
ਹਾਂਜੀ।
ਡਿਮਾਂਡ ਹੈਗੀ ਜੀ 80,000 ਰੁਪਈਆ ਦੀ।
ਹਾਂਜੀ।
ਜੈਸ ਨੋ ਵਾਲਾ ਆਪਾਂ ਮੁੱਲ ਕਰਦੇ ਆ, ਕੋਈ ਵੱਧ ਘੱਟ ਆਪਾਂ ਕਦੀ ਗੱਲ ਨਹੀਂ ਕੀਤੀ।
ਆ।
ਹਾਂ ਨਾ 75,000 ਰੁਪਈਏ ਦੀ ਆਪਾਂ ਝੋਟੀ ਦਾਂਗੇ।
75 ਦੀ।
ਹਾਂਜੀ।
ਲਓ ਜੀ।
ਜੈਸ ਨੋ ਜਿਹਨੂੰ ਆਂਦੇ ਆ।
ਲਓ ਦੋਸਤੋ, ਹਾਂ ਨਾ ਜਿਹੜੀ ਉਹ 75,000 ਆ। ਬਾਕੀ ਥਣ ਥੁਣ ਬੜੇ ਸਾਫ ਸੁਥਰਾ ਹਵਾਨਾ ਚੱਡਾ, ਠੀਕ ਆ ਜੀ। ਮਗਰ ਕੱਟੀ ਬਹੁਤ ਸੋਹਣੀ ਆ, ਇਹ ਵੀ ਕੋਈ ਸ਼ੌਂਕ ਨਾਲ ਵੀਰ ਤਿਆਰ ਕਰ ਲੂਗਾ, ਠੀਕ ਆ। 75,000 ਦੇ ਵਿੱਚ ਇੱਕ ਦੀ ਥਾਂ ਦੋ ਤੁਹਾਨੂੰ ਮਿਲ ਜਾਣਗੀਆਂ।
ਦੋ ਨੀਲੀਆਂ ਸੰਧੂ ਸਾਹਿਬ।
ਹਾਂ ਬਿਲਕੁਲ ਵੀਰੇ।
ਮਗਰ ਕੱਟੀ ਵੀ ਚੰਗੇ ਅਸਲੇ ਦੀ ਆ।
ਠੀਕ ਹੈ ਜੀ।
ਹਾਂ।
ਇੱਧਰ ਗੁਰਲਾਲ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਜਿਹੜੀ ਆ ਗਈ ਝੋਟੀ ਇੱਕ।
ਇਹ ਝੋਟੀ ਸੰਧੂ ਸਾਹਿਬ ਦੂਜੇ ਸੂਏ ਸੂਣੀ ਆ।
ਓਕੇ।
ਮੂੰਹੋਂ ਛੇ ਦੰਦ ਆ, 2 ਤੋਂ 3 ਦਿਨ ਇਹਦੇ ਪਏ ਆ।
ਠੀਕ ਆ ਜੀ।
ਇਹ ਵੀ ਪੂਰੀ ਖਬਰਦਾਰ ਆ ਥਾਂ ਦੇ ਦੀ ਦੇਖੋ।
ਹਫਤਾ ਲੈ ਜੂ ਅਜੇ?
ਹਾਂ, ਨਹੀਂ, 3 ਕੁ ਦਿਨ ਖੜੂਗੀ, 3-4 ਦਿਨ।
ਅੱਛਾ।
ਹਾਂਜੀ।
ਲਓ ਤੁਸੀਂ ਪੁੜੇ ਪੁੜੇ ਲਵਾਉਣੇ ਸ਼ੁਰੂ ਕਰਤੇ ਆ, 3 ਕੁ ਦਿਨ ਐਸਟੀਮੇਟ ਹੈਗਾ ਸਮਾਂ, ਠੀਕ ਆ। ਤੇ ਦੂਜੇ ਸੂਏ ਇਸ ਝੋਟੀ ਨੇ ਸੂਣਾ, ਛਿੱਗੀ ਹੈ ਨਾ?
ਮੂੰਹੋਂ ਛੇ ਦੰਦ ਸੰਧੂ ਸਾਹਿਬ ਵਿਖਾ ਦਿੰਦੇ ਆਪਾਂ।
ਹਾਂ। ਲਓ ਵੀ ਆਹ ਦੇਖੋ, ਠੀਕ ਆ।
ਹਾਂ, ਇਹ ਕੰਨੀਆਂ ਵਾਲੇ ਬਰਾਬਰ ਨਹੀਂ ਗੱਲ ਕੀਤੀ।
ਆਹ ਚੱਕਣੇ ਸ਼ੁਰੂ ਕੀਤੇ ਜੇ।
ਹਾਂ।
ਲਓ ਵੀ ਛਿੱਗੀਆਂ ਦੇ ਵਿੱਚ ਦੋਸਤੋ ਝੋਟੀ ਆਉਂਦੀ ਆ ਤੇ ਬਿਲਕੁਲ ਚੌੜੇ ਮੱਥੇ ਦੇ ਵਿੱਚ ਛੋਟਾ ਸਿੰਗ, ਬਿਲਕੁਲ ਛੋਟਾ ਸਿੰਗ, ਠੀਕ ਆ ਜੀ, ਗੋਲ। ਤੇ ਪਿੱਠ ਪੁੜੇ ਦੀ ਬਹੁਤ ਵਧੀਆ ਸਿੰਗਲ ਹੱਡੀ ਦੀ ਆ। ਦੂਜਾ ਸੂਆ ਝੋਟੀ ਨੇ ਸੂਣਾ, ਠੀਕ ਆ।
ਵਜਨ ਵਟਾ ਸੰਧੂ ਸਾਹਿਬ ਪੂਰਾ ਇਹਦਾ ਵੀ। ਰੂੰ ਵਰਗੀ ਪੋਲੀ ਐ, ਤਿੱਪਣ ਸਾਰ ਇੱਕੋ ਜਿਹੀ ਆਈ।
ਹੂੰ।
ਦੇਖੋ ਸਿੰਗ ਵੀ ਦੋਵੇਂ ਇੱਕੋ ਜਿਹੇ, ਫਿਰ ਕੋਈ ਵੱਧ ਘੱਟ ਨਹੀਂ।
ਲਓ ਵੀ ਸੋਹਣੇ ਹਾਈਟ ਕੱਦ ਦੇ ਵਿੱਚ ਦੋਸਤੋ ਝੋਟੀ, ਦੂਜਾ ਸੂਆ, ਠੀਕ ਆ। ਤੇ ਪੂਰੀ ਜੰਮੀ ਪਲੀ ਆ, ਕਿਸੇ ਪਾਸਿਓਂ ਵੀ ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ ਆ, ਵੀ ਜਿੰਨਾ ਵੀ ਵਜਨ ਵਜੂਦ ਦੇ ਵਿੱਚ ਆ ਕਰਮਾਂ ਵਾਲੀ, ਠੀਕ ਆ। ਬਾਕੀ ਥਣ ਵੀ ਪੂਰਾ ਮੁੱਠੀ ਹੱਥੀ।
ਠੰਡੀ ਧੀਰੀ ਫਿਰ ਉਂਝ ਵੀ, ਇਹ ਦੇਖੋ। ਇਹ ਗੱਭਣ ਪਸ਼ੂ ਇੱਥੇ ਹੱਥ ਨਹੀਂ ਲਾਉਣ ਦਿੰਦਾ।
ਮਾੜੀ ਸਾਈਡ ਹੈਗੀ ਨਾ ਗੁਰਲਾਲ?
ਹਾਂਜੀ।
ਸਾਈਡ।
ਨਹੀਂ, ਸਾਈਡ ਨਹੀਂ ਸੰਧੂ ਸਾਹਿਬ, ਕਈ ਵਾਰ ਤਿੱਪਣ ਤੁੱਪਣ ਲੱਗਾ, ਧਾਰ ਇੱਕ ਅੱਧੀ ਵੱਧ ਘੱਟ ਨਿਕਲ ਜਾਂਦੀ ਹੈ ਨਾ।
ਹੂੰ।
ਹਾਂ, ਸਾਈਡ ਵਾਲਾ ਨਹੀਂ ਕੋਈ ਚੱਕਰ ਹੈਗਾ। ਤੇ ਜੋ ਤਿੱਪੀ ਦਾ ਨਾ ਗੱਭਣ ਪਸ਼ੂ, ਕੋਈ ਭੈਣ ਭਰਾ ਆਉਂਦਾ ਉਹਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ।
ਠੀਕ ਆ, ਕੀ ਮੁੱਲ ਕਰਦੇ ਇਹਦਾ?
ਹਾਂਜੀ। ਮੁੱਲ ਸੰਧੂ ਸਾਹਿਬ ਇਹਦਾ ਕੋਈ ਲੱਖ ਨਹੀਂ, ਕੋਈ ਇੱਕ ਪੰਜ ਨਹੀਂ।
ਹਾਂ।
ਡਿਮਾਂਡ 90, ਜੈਸ ਨੋ 85,000 ਦੀ ਇਹ ਵੀ।
85 ਦੀ?
ਹਾਂਜੀ।
ਹੂੰ। ਲਓ ਵੀ।
ਅੱਜ ਆਪਾਂ ਹਾਂ ਨਾ ਵਾਲੇ ਮੁੱਲ ਕਰਨੇ, ਕੋਈ ਵੱਧ ਘੱਟ ਨਹੀਂ ਕਰਨੀ।
ਨਾ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ, ਇਹ 85,000 ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। 90,000 ਜਾਂ ਪਲੱਸ ਕੋਈ ਵੀ ਡਿਮਾਂਡ ਆ, 85,000 ਦੀ ਜੈਸ ਨੋ। ਇੱਧਰ ਆਪਣੇ ਕੋਲ ਜਿਹੜਾ ਆਹ ਅਸਲਾ ਆ ਗਿਆ ਅੱਗੇ।
ਇਹ ਅਸਲਾ ਸੰਧੂ ਸਾਹਿਬ 3.5 ਮਹੀਨਿਆਂ ਦੀ ਮੱਝ ਚੈੱਕ ਪਾਸ ਜੇ।
ਲਓ ਵੀ, ਇਹ ਤੋਕੜ ਗੱਭਣ ਹੈ?
ਤੋਕੜ ਗੱਭਣ।
ਠੀਕ ਹੈ।
ਇਹ ਥੱਲੇ ਦੁੱਧ ਹੈਗਾ 5-6 ਕਿਲੋ।
ਓਕੇ।
ਇਹ ਪਰਸੋਂ ਸ਼ਾਮ ਦੀ ਆਪਣੇ ਕੋਲ ਆਈ ਹੈ ਤੇ ਇਹਦੇ ਮਗਰ ਹੀ ਕੱਟੀ ਕੱਟੀ ਲਈ ਵੀਰੋ ਨਾਲ ਲਾ।
ਓਕੇ।
ਉਹਦੇ ਕਾਰਨ ਇਹ ਮੱਝ ਮਿਲੀ ਜੇ ਟੀਕੇ ਤੇ, ਥੋੜਾ ਜਿਹਾ ਮਿਲ ਤੋਂ ਕਰਦੀ ਜੇ ਖਰਾਬ। ਹੁਣ ਦੁੱਧ ਦੇ ਥੱਲੇ ਦੋ ਟਾਈਮਾਂ 3 ਹੋ ਜੇ, 4 ਹੋ ਜੇ, ਇੰਨਾ ਹੈਗਾ ਜੀ।
ਲਓ ਵੀ, ਦੋਵਾਂ ਟਾਈਮਾਂ ਦਾ।
ਹਾਂ, ਟੀਕੇ ਤੇ ਮਿਲਦੀ ਜੇ। ਚੈੱਕ ਪਾਸ ਦੀ ਆਪਣੀ ਗਾਰੰਟੀ ਹੈ, ਕਿਸੇ ਦੇ ਘਰ ਮਿਲੇ ਜਾ ਕੇ ਨਾ ਮਿਲੇ, ਉਹ ਕੋਈ ਗਾਰੰਟੀ ਨਹੀਂ।
ਟੇਢੇ ਕੱਟ ਦੀ ਹੈ।
ਹਾਂਜੀ, ਪਿਓਰ ਨੀਲੀ।
ਥਣ ਥੁਣ ਬਰਾਬਰ ਹੈ ਵੈਸੇ ਚਾਰੇ।
ਚਵਾਈ ਇੱਕ ਨੰਬਰ ਹੈ ਸੰਧੂ ਸਾਹਿਬ, ਥਣ ਲੇਵਾ ਵਿਖਾਓ ਇਹਦਾ ਪੱਤਰ।
ਤਿੰਨਾਂ ਦੀ ਕਿ 3.5 ਦੀ?
3.5 ਦੀ।
ਲਓ ਵੀ, 3.5 ਦੀ ਗੱਭਣ, ਚੈੱਕ ਪਾਸ ਆ ਤੇ ਕੱਦ ਕਾਠ ਕੋਈ ਛੋਟਾ ਨਹੀਂਗਾ, ਵੱਡਾ ਢਾਂਚਾ ਹੈ। ਮੇਰਾ ਵੀਰ ਕੋਈ ਨਾ ਵੀਡੀਓ ਦੇ ਵਿੱਚ ਕਿਸੇ ਭਰਾ ਨੂੰ ਆਪਾਂ ਦੱਸਣੋਂ ਰਹਿ ਜਾਂਦੇ ਆ ਵੀ ਕੱਦ ਕਾਠ ਵੀ ਜੇ ਕਿਸੇ ਭਰਾ ਨੇ ਵੇਖ ਕੇ ਅੰਦਾਜ਼ਾ ਲਾਉਣਾ ਤੇ ਵੱਡੇ ਕੱਦ ਕਾਠ ਦੇ ਵਿੱਚ ਸਿੰਗਲ ਹੱਡੀ ਆ, ਬਿਲਕੁਲ ਪਤਲੀ ਚਮੜੀ।
ਸੰਧੂ ਸਾਹਿਬ ਡਬਲ ਪੈਸਿਆਂ ਦੀ ਵਿਕਣੀ ਹੈ ਜਿੰਨੇ ਦੀ ਆਪਾਂ ਦੇਣੀ ਹੈ।
ਹਾਂ, ਨਾਲੇ ਟੇਢਾ ਕੱਟ ਬਹੁਤ ਦੋਸਤੋ ਘੱਟ ਆਪਾਂ ਐਨੀਮਲ ਦੇਖਦੇ ਆ ਟੇਢੇ ਕੱਟ, ਚਾਹੇ ਸੱਜਾ ਚਾਹੇ ਖੱਬਾ।
ਟੇਢਾ ਕੱਟ ਪਿਓਰ ਨੀਲੀ, ਦੋ ਥਣ ਸੰਧੂ ਸਾਹਿਬ ਚਿੱਟੇ ਤੇ ਦੋ ਕਾਲੇ।
ਆ ਵਿਖਾਈਏ ਇੱਕ ਵਾਰੀ ਫੇਸ। ਆ ਦੇਖੋ ਜੀ, ਠੀਕ ਆ। ਸੋ ਬਿੱਲੀ ਮਣਕੀ ਅੱਖ, ਟੇਢਾ ਕੱਟ ਤੇ ਪੈਰ ਚਾਰੇ ਧੁੱਪੇ ਆ।
ਥਣਾਂ ਦੀ ਗੱਭਣ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਹੂੰ
ਦੁੱਧ ਮੰਨ ਲਓ ਅਗਲੇ ਨੇ ਹੁਣ ਜਾ ਕੇ ਜਿਸ ਤਰ੍ਹਾਂ ਬੱਚਾ ਨਾ ਲਾ ਲਿਆ, ਖਰਾਬ ਕਰੇ ਦਿਹਾੜੀ ਡੰਗ ਜਾ ਕੇ ਨਾ ਕਰੇ, ਉਹ ਕੋਈ ਗਾਰੰਟੀ ਨਹੀਂ ਆਪਣੀ।
ਠੀਕ ਆ, ਠੀਕ ਆ।
ਹਾਂਜੀ।
ਲਓ ਦੋਸਤੋ, ਜਾ ਕੇ ਕੋਈ ਇੱਕ ਦੋ ਦਿਨ ਕੋਈ 19 ਕੀ ਐਨੀਮਲ ਟੀਕਾ ਲੈ ਸਕਦਾ ਤੇ ਬਾਅਦ ਵਿੱਚ ਹੋ ਸਕਦਾ ਵੀ ਪਹਾੜੇ ਤੇ ਪਸ਼ੂ ਆ ਜਾਵੇ, ਠੀਕ ਆ ਜੀ। ਵੈਸੇ ਦੁੱਧ ਕੋਈ 2 3 3 ਕੁ ਲੀਟਰ ਹੀ ਨਾ ਦੁੱਧ।
ਸੰਧੂ ਸਾਹਿਬ ਤਿੰਨ ਤੋਂ ਬਾਹਰ ਹੀ ਹੈ, ਕੋਈ ਤਿੰਨ ਦਾ ਹੀ ਸੌਦਾ ਕਰੇ ਆਪਣੇ ਨਾਲ।
ਠੀਕ ਆ ਜੀ। ਬਾਕੀ ਚਵਾਈ ਚੂਈ ਦੀ ਮਾੜੀ ਤੇ ਨਹੀਂ, ਵਧੀਆ ਚੰਗੀ ਹੈ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ, ਚਵਾਈ 'ਚ ਕੋਈ ਨੁਕਸ ਹੋਵੇ ਆਉਣ ਜਾਣ ਦਾ ਕਿਰਾਇਆ ਦਾਂਗੇ ਗੱਡੀ ਦਾ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ, ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਬਹੁਤ ਵਧੀਆ ਤੋਹਫਾ, ਤੋਕੜ ਗੱਭਣ ਮੱਝਾਂ ਅਕਸਰ ਵੀਰ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ।
ਚਵਾਈ ਸੰਧੂ ਸਾਹਿਬ ਰੂੰ ਵਰਗੀ ਪੋਲੀ ਹੋਊਗੀ, ਕੋਈ ਨੁਕਸ ਨਾ ਹੋ ਰੁਪਈਏ ਦਾ ਵੀ ਚਵਾਈ 'ਚ।
ਹੂੰ
ਤਿਆਰ ਹੋਈ ਸੰਧੂ ਸਾਹਿਬ ਮੱਝ ਵਿਕੂਗੀ 1.20 ਦੀ, ਸਵਾ ਦੀ।
ਹੂੰ
ਅੱਜ ਡਿਮਾਂਡ ਹੈਗੀ ਜੀ 60,000, ਜੈਸ ਨੂੰ ਆਪਾਂ ਦੇਣੀ 55,000 ਦੀ।
ਹੂੰ ਹੂੰ ਵੀ ਹਾਂ ਨਾ ਜੀ।
ਹਾਂਜੀ।
ਲਓ ਵੀ ਸੁਣੀ ਜਾਓ ਦੋਸਤੋ, 55,000 ਦੀ ਇਹ ਯੈਸ ਨੋ ਆ, ਠੀਕ ਆ। ਕੋਈ 60 ਨਹੀਂ ਤੇ ਕੋਈ 62 ਨਹੀਂ, ਕੋਈ 65 ਨਹੀਂਗਾ। ਚੈੱਕ ਪਾਸ ਆ ਮੈਂ, ਬਾਕੀ ਆਪਦੀ ਮੇਰਾ ਵੀਰ ਕੋਈ ਤਸੱਲੀ ਬੇਝਿਜਕ ਕਰ ਲੇ, ਠੀਕ ਆ।
ਮੈਂ ਨਾ ਸੰਧੂ ਸਾਹਿਬ ਆਪਦਾ ਡਾਕਟਰ ਲਿਆਉਣ, ਨਾਲ ਚੈੱਕ ਕਰਾ ਕੇ ਤਸੱਲੀ ਕਰਕੇ ਖੜਨ, ਆਪਾਂ ਨੂੰ ਕੋਈ ਚੱਕਰ ਨਹੀਂ, ਮਾਇਆ ਦੇਣੀ ਅਗਲੇ।
ਸਹੀ ਹੈ, ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਪੂਰੇ ਵੱਡੇ ਕੱਦ ਬੁੱਤ ਵਾਲੀ ਮੱਝ 55,000 ਦੀ ਮਿਲ ਜੂਗੀ, ਤੋਕੜ ਗੱਭਣ ਨਾਗ ਆ। ਸੋ ਪਸੰਦ ਆਊਗਾ ਤੇ ਜਿੱਦਾਂ ਮਰਜ਼ੀ ਮੇਰਾ ਭਰਾ ਆਪਣੀ ਤਸੱਲੀ ਕਰੀ ਚਲੋ, ਠੀਕ ਆ।
ਇੱਧਰ ਗੁਰਲਾਲ ਆਪਣੇ ਕੋਲ ਆ ਗਈ ਢੇਲੀ।
ਇਹ ਸੰਧੂ ਸਾਹਿਬ ਚੌਥਾ ਨੰਬਰ ਆ।
ਮੀਣੀ ਆ? ਸਿੰਗਲ ਦੇ ਆ?
ਨਹੀਂ, ਢੇਲੀ ਆ ਸੰਧੂ ਸਾਹਿਬ।
ਢੇਲੀ ਆ ਗਈ ਹੈ।
ਹਾਂ,
ਹਾਂ ਦੇਖੋ ਲਓ ਦੋਸਤੋ, ਸੋ ਢੇਲੀ ਮੱਝ ਦੋਸਤੋ ਆਪਾਂ ਤੁਹਾਨੂੰ ਅਗਲੀ ਦਿਖਾਉਣ ਲੱਗੇ ਆ, ਹੈ ਸੱਜਰਾਂ ਦੇ ਵਿੱਚ ਹੀ ਆ।
ਦੋਵੇਂ ਸਿੰਘ ਇੱਕੋ ਜਿਹੇ ਬਰਾਬਰ। 25 ਦਿਨ ਹੋ ਗਏ ਸੰਧੂ ਸਾਹਿਬ ਇਹਨੂੰ ਸੂਈ ਨੂੰ, ਮਗਰੇ ਤੇ ਕੱਟਾ ਜੇ। ਦੁੱਧ ਦੇ ਥੱਲੇ ਹੋਣੇ ਗਏ 7 ਕਿਲੋ।
ਅੱਛਾ ਜੀ, ਆ ਕੱਟਾ ਪੂਰਾ ਜਿਹਾ ਕੱਟਾ ਨਾ।
ਮਗਰਲੇ ਥਾਂ, ਹਾਂਜੀ, ਮਗਰਲੇ ਥਾਂ ਦੀ ਇਹ ਤਿਲ ਜੇ।
ਲਓ ਜੀ, 7 ਕਿਲੋ ਦੁੱਧ ਆ ਤੇ ਅੱਜ 25 ਦਿਨ ਦਾ ਸਮਾਂ ਹੋ ਗਿਆ।
ਹਾਂਜੀ,
ਸੂਵੇ ਕਿੰਨਵੇਂ ਹੋ ਗਈ ਹੈ?
ਸੂਏ ਸੰਧੂ ਸਾਹਿਬ ਤੀਜੇ।
ਤੀਜਾ ਸੂਆ ਜੀ। ਲਓ ਜੀ, ਤੀਜਾ ਸੂਆ, 7 ਕਿਲੋ ਦੁੱਧ ਤੇ ਮਗਰਲੇ ਥਣ ਦੀ ਤੇਲ ਆ, ਬਹਿਣੀ ਵਾਲੇ ਮਗਰਲੇ ਦੀ।
ਧਾਰਾਂ ਸੰਧੂ ਸਾਹਿਬ 5 7 10 ਆਉਂਦੀਆਂ ਐ, ਪਰ ਆਪਾਂ ਤਿੰਨਾਂ ਥਣਾਂ 'ਚ ਲਈ, ਤਿੰਨਾਂ 'ਚ ਹੀ ਦੇਣੀ ਆ।
ਠੀਕ ਆ ਬਈ,
ਕੋਈ ਭੈਣ ਭਰਾ ਖੇਚਲ ਕਰੇ ਚੱਲ ਸਕਦਾ ਹੈ।
ਠੀਕ ਆ। ਲਓ ਦੋਸਤੋ, ਥੋੜਾ ਕੋਈ ਵੀਰ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੀਟਮੈਂਟ ਕਰਵਾ ਲੈਂਦਾ ਤੇ ਨੈਕਸਟ ਅਗਲੇ ਸੂਬੇ ਦੇ ਵਿੱਚ ਹੋ ਸਕਦਾ ਵੀ ਐਨੀਮਲ ਧਾਰਾਂ ਪੂਰਾ ਨਹੀਂ ਤੇ ਅੱਧਿਓਂ ਜ਼ਿਆਦੀਆਂ ਕਰ ਜਾਵੇ। ਠੀਕ ਆ ਜੀ।
ਤਿੰਨਾਂ ਥਣਾਂ ਦੀ ਸੰਧੂ ਸਾਹਿਬ ਭਾਵੇਂ ਕੋਈ ਸਟਾਮ ਤੇ ਲਿਖਾ ਕੇ ਲੈ ਜੇ, ਐਡੀ ਚਵਾਈ ਆ ਤੇ।
ਲਓ ਢੇਲੀ ਆ, ਠੀਕ ਆ ਜੀ। ਸਿੰਗ ਬਿਲਕੁਲ ਕੰਨਾਂ ਤੋਂ ਅਗਾਂਹ ਨੂੰ, ਅਗਲੀ ਸਾਈਡ ਨੂੰ ਜਿਹੜੇ ਬਿਲਕੁਲ ਹੇਠਾਂ ਨੂੰ ਆ, ਢੇਲੀਆਂ ਦੇ ਵਿੱਚ ਇਹ ਜਿਹੜੀ ਮੱਝ ਸੂਆ ਦੂਜਾ ਕਿ ਤੀਜਾ ਸ਼ੋਰ ਕਰ ਦਈਏ?
ਤੀਜਾ ਸੰਧੂ ਸਾਹਿਬ।
ਤੀਜਾ ਸੂਆ,
ਢੇਲੀ ਕੱਟੀ ਸੰਧੂ ਸਾਹਿਬ, ਇੰਨੇ ਦੀ ਕੋਈ ਦਿੰਦਾ ਅਸਰ ਜਿੰਨੇ ਦੀ ਆਪਾਂ ਇਹ ਦੇਣੀ ਆ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਸ ਸੂਈ ਨੂੰ ਤਕਰੀਬਨ ਕੋਈ 25 ਕੁ ਦਿਨ ਦਾ ਸਮਾਂ ਹੋਇਆ, ਕੱਟਾ ਵੀ ਮਗਰ ਆ ਤੇ ਨਾਲ ਦੀ ਨਾਲ ਦੁੱਧ ਵੀ 7 ਕਿਲੋ ਇਹਦੇ ਥੱਲੇ ਹਾਜ਼ਰ ਆ ਤਿੰਨਾਂ ਥਣਾਂ ਚੋਂ।
ਹਾਂ, ਤਿੰਨਾਂ ਥਣਾਂ ਸੰਧੂ ਸਾਹਿਬ 7 ਕਿਲੋ ਜਿਹੜਾ ਮਿੰਤੀ ਗਿਣਤੀ ਵਾਲਾ।
ਠੀਕ ਆ ਬਾਈ,
ਹਾਂ, ਜਿਹੜਾ ਕਿਸੇ ਭੈਣ ਭਰਾ ਨੇ ਚੋ ਲੈਣਾ ਆਪਦਾ।
ਠੀਕ ਹੈ। ਲਓ ਜੀ, ਆਪਾਂ ਤੁਹਾਨੂੰ ਆ ਦਿਖਾ ਰਹੇ ਹਾਂ, ਠੀਕ ਆ ਜੀ। ਆਹ ਜਿਹੜਾ ਬਹਿਣੀ ਵਾਲੀ ਸਾਈਡ ਆਪਾਂ ਮੋਸਟਲੀ ਬੈਠ ਕੇ ਚਵਾਈ ਕਰਦੇ ਆ। ਆਹ ਮਗਰਲਾ ਥਣ ਜਿਹੜਾ ਤੁਸੀਂ ਦੇਖ ਰਹੇ ਜੀ, ਠੀਕ ਆ ਜੀ, ਇਹ ਥਣੋਂ ਤਿਲ ਤੇ ਬਾਕੀ ਤਿੰਨੇ ਥਣ ਪ੍ਰੋਪਰ ਵਰਦੇ।
ਹਾਂ, ਕੋਈ ਨਾੜ ਗੰਢ ਨਹੀਂ ਸੰਧੂ ਸਾਹਿਬ ਵਿੱਚ ਵੀ ਹੈਗੀ। ਇਹ ਦੇਖੋ ਬੋਲੇ ਤਿੰਨੇ ਥਣ ਦੂਜੇ, ਉਹ ਬੱਚਾ ਵੀ ਨਹੀਂ ਛੱਡਿਆ, ਉਤਰਾ ਬਹਿ ਗਏ ਆਪਾਂ। ਇਹਨਾਂ ਤਿੰਨਾਂ ਥਣਾਂ ਦੀ ਗਰੰਟੀ ਆਪਣੀ। ਐ ਸੰਝ ਧਾਰਾਂ ਆਉਂਦੀਆਂ ਆਉਂਦੀਆਂ 5 7 ਹੀ ਕੋਈ ਦਾ। ਇਹ ਦੇਖੋ,
ਬਿਲਕੁਲ ਜੀ ਬਿਲਕੁਲ,
ਇਹਨਾਂ ਦੀ ਤਾਂ ਭਾਵੇਂ ਕੋਈ ਸਟਾਮ ਤੇ ਲਿਖਾ ਲਏ ਆਪਣੇ ਦਾ। ਇਹ ਦੇਖੋ,
ਉਹ ਲਿਖਾਉਣ ਦੀ ਲੋੜ ਨਹੀਂ, ਲਿਖਿਆ ਗਿਆ ਜੀ। ਚਲੋ ਲਓ ਵੀ ਭਰਾਵੋ, 7 ਕਿਲੋ ਦੁੱਧ ਆ, ਠੀਕ ਆ।
ਹਾਂ,
ਤੇ ਇਹ ਮੱਝ, ਇਹ ਕੱਟਾ ਜਿਹੜਾ ਤੁਸੀਂ ਮਗਰ ਵੇਖ ਲਓ, ਠੀਕ ਆ ਜੀ।
ਉਤਰਾ ਬਹਿ ਗਏ ਆਪਾਂ ਫਿਰ ਕੋਈ ਇਹਨੂੰ।
ਤੇ ਲੂਈ ਜੀ ਬੱਚੇ ਦੀ ਥੋੜੀ ਕੱਕੀ ਭੂਰੀ ਜੀ ਆ, ਇਸ ਕਰਕੇ ਥੋੜਾ ਜਿਹਾ
ਹਾਂ, ਇਹ ਦੇਖੋ, ਕੋਈ ਪਹਾੜਾ ਨਹੀਂ ਕੋਈ ਪਾਇਆ, ਕੋਈ ਇਹਦੇ ਬੱਚਾ ਨਹੀਂ ਛੱਡਿਆ।
ਆ ਲਓ ਜੀ। ਇਹ ਪਿੱਛੋਂ ਸਿੱਖੀਆਂ ਸਿਖਾਈਆਂ ਆਉਂਦੀਆਂ ਧਾਰਾਂ ਧੁਰਾਂ ਲੈਂਦੀਆਂ ਕਿ ਤੂੰ ਗੁਰਲਾਲ ਕਰਦਾ ਮਿਹਨਤ ਕੋਈ ਇੱਕ ਦੋ ਵਾਰੀ ਹੈ।
ਧਾਰਾਂ ਸੰਧੂ ਸਾਹਿਬ ਸੇਵਾ ਦਾ ਹੀ ਮੇਵਾ ਜੀ। ਹਾਂ, ਸੇਵਾ ਦਾ ਹੀ ਮੇਵਾ, ਨਵਾਈਆਂ ਤੇਲ ਲੱਗਾ ਤੇ ਆਇਆ, ਡੰਗਰ ਠੰਡੇ ਹੋ ਗਏ।
ਹਾਂ ਲੈ, ਇਹ ਪ੍ਰੇਮ ਦੇ ਭੁੱਖੇ ਆ ਪਸ਼ੂ ਐਨੀਮਲ ਵੀ।
ਹਾਂ, ਮੈਂ ਨਾ ਸੰਧੂ ਸਾਹਿਬ ਕੋਈ ਵੀ ਚੀਜ਼ ਹੈ ਸੇਵਾ ਨਾਲ।
ਹਾਂ ਹਾਂ ਠੀਕ ਹੈ।
ਧਾਰਾਂ ਦੇ ਦਿੰਦੇ ਇਹਦਾ ਆਪਾਂ ਮੁੱਲ ਕਰ ਦੇਣਾ।
ਨਾ ਕੀ ਕਰਤਾ ਫਿਰ ਗੁਰਲਾਲ?
ਜਿਹੜੇ ਹਿਸਾਬ ਨਾਲ ਸੰਧੂ ਸਾਹਿਬ ਸ਼ਰੀਫੀਆਂ ਹੈ, ਮੁੱਲ ਤੇ ਹੈਗਾ 65 70,000 ਕਰ ਲਈਏ ਜੀ ਕਰਦਾ, ਪਰ ਆਪਾਂ ਕਰਨਾ ਨਹੀਂਗਾ।
ਆ ਆ ਆ
ਡਿਮਾਂਡ ਕਰਨੀ ਇਹਦੀ ਆਪਾਂ 50,000, ਤੇ ਉਹਦੇ ਵਿੱਚੋਂ ਵੀ ਕੋਈ 1000 ਨਹੀਂ, 500 ਨਹੀਂ, 5000 ਛੋੜ ਕਰਕੇ 45,000 ਦੀ ਹਾਂ ਨਾ ਦੇਣੀ ਆ।
ਆ ਆ 45 ਦੀ।
ਹਾਂਜੀ,
ਲਓ ਵੀ 45000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ ਅੱਜ। ਤਿਲੜਾਂ ਦੇ ਵਿੱਚ ਅੱਗੋਂ ਮੰਨ ਕੇ ਖਰੀਦੀ ਹੈ ਤਾਂ ਤਿਲੜਾਂ ਦੇ ਵਿੱਚ ਹੀ ਜਾਣੀ ਆ। ਤੇ ਦੁੱਧ ਕਰਮਾਂ ਵਾਲੀ ਥੱਲੇ 7 ਕਿਲੋ ਆ, ਖੇਚਲ ਚੰਗੀ ਕਰ ਲਓਗੇ, 8 ਹੋ ਸਕਦਾ ਪਲੱਸ ਕਰ ਲਓਗੇ, ਕਿਉਂਕਿ ਸੂਆ ਅਜੇ ਬਿਲਕੁਲ ਸੱਜਰਾਂ ਦੇ ਵਿੱਚ ਹੀ ਆ, ਠੀਕ ਹੈ ਜੀ।
ਸੰਧੂ ਸਾਹਿਬ, ਖੇਚਲ ਕੋਈ ਕਰੇ 8 ਨਹੀਂ ਹੋ ਸਕਦਾ, 10 ਹੀ ਹੋ ਸਕਦਾ ਹੈ।
ਹਾਂ ਹਾਂ
ਜਿੱਡੀ ਠੰਡੀ ਸੀਲ ਆ ਮੱਝ, ਸੇਵਾ ਦੇ ਤੁਹਾਨੂੰ ਦੱਸਿਆ ਕੋਈ ਵੀ ਚੀਜ਼ ਸੇਵਾ ਨਹੀਂ ਆ।
ਹਾਂ, ਲਓ ਵੀ ਇਹ 45 ਦੀ ਹੋ ਜੂਗੀ, ਠੀਕ ਆ। ਇੱਧਰ ਇੱਕ ਤੁਹਾਨੂੰ ਤੋਹਫਾ ਦਿਖਾਉਣੇ ਆ, ਮੈਨੂੰ ਲੱਗਦਾ ਵੀ ਲਾਸਟ ਆ, ਖੇਲ ਦੇ ਨਾਲ ਇੱਕ ਤੋਹਫਾ ਹੀ ਲਾ ਦਿੰਨੇ ਆ।
ਹਾਂ, ਪੰਜਵਾਂ ਨੰਬਰ, ਦੂਜੇ ਸੂਏ ਵੈੜ।
ਹਾਂ, ਠੀਕ ਆ। ਲਓ ਵੀ ਇਹ ਵੱਛੀ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ, ਦੂਜਾ ਸੂਆ ਤੇ ਬਿਲਕੁਲ ਸੱਜਰ ਵੱਛੀ ਨੇ ਸੂਣਾ ਅਜੇ, ਗੱਭਣ ਤਿਆਰੀ ਦੇ ਵਿੱਚ ਆ, ਦਿਨ ਲੈ ਜੂ ਪੰਜ ਚਾਰ।
ਹਾਂਜੀ, ਤਿੱਪਣ ਸੰਧੂ ਸਾਹਿਬ ਐ ਪੋਲੀ ਆਈ ਹੈ ਵੀ ਇੱਕ ਨੰਬਰ।
ਲਓ ਵੀ ਡੱਬੀ ਵੈੜ ਆ, ਬਾਕੀ ਰੰਗ ਪ੍ਰਿੰਟ ਵੇਖੋ ਤੁਸੀਂ ਕਰਮਾਂ ਵਾਲੀ ਨੂੰ, ਠੀਕ ਆ ਜੀ। ਮੋਟੇ ਡੱਬ ਆ, ਵਾਈਟ ਦੇ ਵਿੱਚ ਬਲੈਕ ਮੋਟੇ ਡੱਬ, ਤੇ ਥਣ ਵੀ ਪੂਰਾ ਲੰਬਾ, ਜਿੱਦਾਂ ਆਪਣੇ ਭੈਣ ਭਰਾ ਸੱਜਣ ਕੋਈ ਖਾਸ ਮੰਗਦੇ ਆ, ਕਿਉਂਕਿ ਛੋਟੇ ਥਣ ਨੂੰ ਮੋਸਟਲੀ ਕੋਈ ਲਾਈਕ ਨਹੀਂ ਕਰਦਾ ਹੈਗਾ, ਤੇ ਥਣ ਹੱਥੀ ਮੁੱਠੀ ਵਾਲਾ।
ਛੋਟੇ ਥਣ ਸੰਧੂ ਸਾਹਿਬ ਆਪਣੇ ਤੋਂ ਨਹੀਂ ਚੋਈ ਜਾਂਦੇ ਤੇ ਗਾਂ ਕੋਈ ਕੀ ਜਾਊਗਾ।
ਹਾਂ
ਤੁਹਾਨੂੰ ਪਤਾ ਆਪਣਾ ਵਪਾਰ ਦਾ ਕੰਮ, ਆਪਣੇ ਤੋਂ ਨਹੀਂ ਛੋਟੇ ਥਣ ਵਾਲੀ ਗਾਂ ਚੋਈ ਜਾਂਦੀ।
ਬਿਲਕੁਲ। ਗੱਲਾਂ ਰੋਕ ਲਿਆ ਜੀ ਵੀਰੇ, ਤੋਰ ਲਓ।
ਵੱਛੀ ਬਹੁਤ ਸਾਫ਼ ਹੈ ਸੰਧੂ ਸਾਹਿਬ, ਕੋਈ ਭੈਣ ਭਰਾ ਆਉਂਦਾ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ।
ਹਾਂ, ਵੀ ਗੱਲ ਤਾਂ ਆਪਾਂ ਹਮੇਸ਼ਾ ਹੀ ਨੋਟ ਕਰਾਉਣੇ ਆ ਵੀ ਤਸੱਲੀ ਅਗਲੇ ਨੇ ਕਰਨੀ, ਤੁਸੀਂ ਕਰ ਲਈ ਆ।
ਹਾਂ, ਮੈਂ ਸੰਧੂ ਸਾਹਿਬ ਜੇ ਕੋਈ ਆਨਲਾਈਨ ਮੰਗਾਉਂਦਾ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਲਓ ਜੀ, ਕੱਦ ਕਾਠ ਦੀ ਵੀ ਜੇਕਰ ਗੱਲ ਕਰ ਲਈਏ ਤਾਂ ਮੀਡੀਅਮ ਹਾਈਟ ਦੇ ਵਿੱਚ ਆ, ਸੋਹਣੀ ਹਾਈਟ ਆ। ਵੈਸੇ ਭੁਲੇਖਾ ਜਿਹੜਾ ਵੱਡੀਆਂ ਵਹਿੜਾਂ ਦੇ ਵਿੱਚ ਹੀ ਪਾਉਂਦੀ ਆ, ਹੈ ਨਵੀਂ ਆ, ਕੋਈ ਦੋ ਚਾਰ ਸੂਏ ਵੀਰ ਦੁੱਧ ਪੀਊਗਾ ਪਹਿਲਾਂ ਨੇ।
ਦੁੱਧ ਸੰਧੂ ਸਾਹਿਬ ਪਹਿਲੇ ਪਹਿਲੇ ਸੂਏ 13 ਕਿਲੋ ਦੁੱਧ ਨੇ ਚਵਾਇਆ ਹੈ। ਕੋਈ ਆਪਾਂ 18 20 ਨਹੀਂ ਆਖਣਾ ਵੀ ਪਹਿਲੇ ਸੂਏ 18 20 ਦਿੱਤਾ ਹੈ।
ਆਹ ਦੇਖੋ ਜੀ, ਵੇਖ ਲਓ ਜੇਕਰ
ਹਾਂ, ਗੱਭਣ ਹੈ ਜੀ ਹੋਣੀ ਵੀ ਦੰਦਾਂ 'ਚ ਹੀ ਹੈ ਵੱਛੀ, ਆਹ ਦੰਦਾਂ 'ਚ ਹੀ ਹੋਣੀ ਹੈ ਵੱਛੀ,
ਕੰਨੀਆਂ ਬਰਾਬਰ ਕਰਤੀ ਪਈ।
ਕੰਨੀਆਂ ਬਰਾਬਰ ਕੀਤੀਆਂ ਜੀ।
ਹਾਂ ਠੀਕ ਹੈ, ਠੀਕ ਹੈ ਗੁਰਲਾਲ। ਲਓ ਵੀ ਦੋਸਤੋ, ਇਹ ਲਾਸਟ ਦੇ ਵਿੱਚ ਤੋਹਫਾ ਇੱਕ ਅੱਧਾ ਜ਼ਰੂਰ ਵੀਰ ਗੁਰਲਾਲ ਲੈ ਕੇ ਆਉਂਦਾ। ਇਹ ਵੱਛੀ ਪਿੱਛੇ ਜੇ ਵੀ ਆਪਾਂ ਜਿੰਨੇ ਵੀ ਪੂਰ ਦੇ ਵਿੱਚ ਅਖੀਰ ਦੇ ਵਿੱਚ ਇੱਕ ਅੱਧਾ ਨਗ ਤੁਹਾਨੂੰ ਵਹਿੜ ਦਿਖਾਉਂਦੇ ਰਹੇ ਆ। ਤੇ ਵੈਸੇ ਵਪਾਰ ਦਾ ਕੰਮ ਆ, ਐਨੀਮਲ ਹਰੇਕ ਤਰ੍ਹਾਂ ਦਾ ਖਰੀਦਣਾ ਪੈਂਦਾ।
ਸੰਧੂ ਸਾਹਿਬ ਆਪਾਂ ਜਿੰਨੀਆਂ ਵੀ ਵਹਿੜਾਂ ਵੇਚੀਆਂ ਨੇ, ਜਿੰਨੀਆਂ ਵੀ ਵਹਿੜਾਂ ਵੇਚੀਆਂ, ਜੋ ਆਪਾਂ ਰੇਟ ਪਾਉਂਦੇ ਰਹੇ ਆ ਉਹਨਾਂ ਨਾਲੋਂ 3-3 4-4 ਹਜ਼ਾਰ ਰੁਪਈਆ ਜਿਹੜੇ ਵੀਰਾਂ ਖੜੀਆਂ ਇੱਥੇ ਆਪਣੇ ਘਰ ਹੀ ਵੱਧ ਮਿਲਦਾ ਰਿਹਾ।
ਹਾਂ ਆਹ ਫਰਕ ਚ ਸੀਗੀ
ਹਾਂਜੀ, ਮੈਂ ਨਾ 33,000 ਆਪਾਂ ਪਰਸੋਂ ਚਾਹੇ ਸ਼ਾਹੀ ਵਾਲ ਵਹਿੜ ਦਾ ਪਾਇਆ, 37 38,000 ਦੇ ਫੋਨ ਆਏ।
ਵੀ ਗਾਂ ਵੀ ਰੋਟੀ ਦੇਣ ਦੀ ਇਹਨੂੰ ਆ।
ਹਾਂਜੀ
ਲੈ ਗੁਰਲਾਲ, ਇਹਦਾ ਕੀ ਅੱਜ ਕਰਤਾ ਜੀ?
ਸੰਧੂ ਸਾਹਿਬ ਇਹਦਾ ਮੰਗਣ ਨੂੰ ਤਾਂ ਭਾਵੇਂ 50 ਮੰਗ ਲਈਏ, ਜਿੱਡੀ ਵੱਛੀ ਸੋਹਣੀ ਆ, ਪਰ ਆਪਾਂ ਮੱਝਾਂ 45 ਦੇ ਖੜਾਉਣ ਆ ਤੇ ਵੱਛੀ ਦਾ ਕਿੱਥੋਂ 50 ਮੰਗ ਲਾਂਗੇ।
ਆਹ ਆਹੋ
ਇਹਦੀ ਡਿਮਾਂਡ ਜੇ 45,000, ਜੈਸ ਨੂੰ 42,000 ਦੀ।
ਹਾਂ, 42 ਦੀ ਜਾਣ ਦੇ।
ਹਾਂਜੀ,
ਚੱਲ ਲਓ ਵੀ, 42000 ਦੀ ਵੱਛੀ ਆ, ਠੀਕ ਆ ਜੀ। ਬਾਕੀ ਸਫਾਈਆਂ ਸਫੂਈਆਂ ਬੜੀਆਂ ਨੇ, ਹਵਾਨੇ ਲੇਵੇ ਦੀ ਸਫਾਈ ਤੁਸੀਂ ਚੈੱਕ ਕਰ ਲਈ ਆ।
ਹੋਰ ਕਿਸੇ ਅੱਡੇ ਤੇ ਹੁੰਦੀ ਤੇ 50 55 ਹੀ ਮੁੱਲ ਹੋਣਾ ਸੀ।
ਬਿਲਕੁਲ ਬਿਲਕੁਲ, ਜਿਹੋ ਜਿਹਾ ਬਾਜ਼ਾਰ ਚੱਲਣ ਡਿਆ।
ਆਪਾਂ ਮੁੱਲ ਕਰਦੇ ਹਾਂ ਨਾ ਵਾਲਾ।
ਬਿਲਕੁਲ ਬਿਲਕੁਲ, ਬਹੁਤ ਵਧੀਆ ਦੋਸਤੋ, ਸੋਹਣੀ ਲੇਵਟੀ ਥੱਲਿਓਂ ਤੁਸੀਂ ਵੇਖ ਸਕਦੇ ਜੀ, ਬਹੁਤ ਸੋਹਣੀ ਝੋਲੀ ਤਿਆਰ ਕਰੀ ਆਉਂਦੀ ਕਰਮਾਂ ਵਾਲੀ, ਤੇ ਹਜੇ ਵੀ 5-4 ਦਿਨ ਕੱਢ ਕੇ ਤੇ ਥੱਲਿਓਂ ਕੀ ਤੋਂ ਕੀ ਬਣ ਜਾਣਾ, ਠੀਕ ਆ। ਸੋ 42000 ਦੀ ਵੱਛੀ ਮਿਲ ਜੂਗੀ, ਦੂਜਾ ਸੂਆ, ਕੰਨੀਆਂ ਹਜੇ ਦੋਸਤੋ ਬਰਾਬਰ ਕਰਦੀ ਪਈ ਆ, ਠੀਕ ਆ। ਇਹ ਅੱਜ ਐਨੀਮਲ ਨੇ ਵੀਰ ਗੁਰਲਾਲ ਦੇ ਇਸ ਕਿੱਲੇ ਤੇ। ਸੋ ਪਸ਼ੂ ਵੈਸੇ ਦੋਸਤੋ ਸਾਰੇ ਭਾਅ ਪੜਤੇ ਚ ਆ, ਪਿੱਛੇ ਵੀ ਆਪਾਂ ਮਾਲ ਬਹੁਤ ਜ਼ਰਾ ਇਸ ਘਰੋਂ ਦਿਖਾਇਆ ਤੁਹਾਨੂੰ, ਭਾਅ ਪੜਤੇ ਦੇ ਵਿੱਚ ਪਸ਼ੂ ਹੁੰਦੇ ਤੇ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਗੁਰਲਾਲ।
ਸੰਧੂ ਸਾਹਿਬ, ਮੁੱਲ ਆਪਾਂ ਹਾਂ ਨਾ ਵਾਲੇ ਕਰਦੇ ਹਾਂ, ਗਲਤ ਮੁੱਲ ਦਾ ਕੋਈ ਫਾਇਦਾ ਨਹੀਂ।
ਹਾਂ।
ਆਹ ਮੱਝ ਹੋਰ ਕਿਸੇ ਅੱਡੇ ਤੇ ਹੁੰਦੀ ਤੇ 85,000 ਤੋਂ ਘੱਟ ਕਿਸੇ ਗੱਲ ਨਹੀਂ ਕਰਨੀ।
ਆ ਬਿਲਕੁਲ ਜੀ, ਬਿਲਕੁਲ।
90 85,000 ਤੋਂ ਘੱਟ ਗੱਲ ਨਹੀਂ ਕਰਨੀ।
ਬਿਲਕੁਲ।
ਪਰ ਆਪਾਂ ਰੱਖਣੀਆਂ ਨਹੀਂ, ਆਪਾਂ ਵੇਚਣੀਆਂ ਹੈ।
ਸਹੀ ਹੈ।
ਹਾਂ, ਜੇ ਬਰੀਡ ਲਾਈਨ ਤੇ ਆਪਾਂ ਇਹਦੀ ਗੱਲ ਕਰੀਏ, ਜਿਸ ਤਰ੍ਹਾਂ ਮੱਝ ਪਿਓਰ ਨੀਲੀ ਦੀ ਆ, ਨੀਲੀ ਦੀ ਮਗਰ ਡਾਇਮੰਡ ਦੀ ਕੱਟੀ ਆ, ਮੰਗਣ ਨੂੰ ਭਾਵੇਂ ਆਪਾਂ ਵੀ 90 ਮੰਗ ਲਈਦੇ।
ਹਾਂ।
ਪਰ ਆਪਾਂ ਭਾਣਾ ਲਈ ਤੇ ਭਾਣਾ ਹੀ ਮੁੱਲ ਕੀਤਾ।
ਬਿਲਕੁਲ ਜੀ, ਬਿਲਕੁਲ। ਲੈ ਵੀ ਗੁਰਲਾਲ, ਇਹ ਤਾਂ ਹੋ ਗਿਆ ਆਪਣੇ ਕੋਲ ਪਸ਼ੂ, ਤੇ ਇੱਕ ਨੰਬਰ ਵੀਰ ਕਰ ਸਾਂਝਾ।
ਨੰਬਰ ਹੈਗਾ ਸੰਧੂ ਸਾਹਿਬ 97792 59006, 97792 59006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ।
ਕੋਈ ਭੈਣ ਭਰਾ ਆਉਂਦਾ, ਉਹਦੀ ਚੈੱਕ ਕਰਕੇ ਤਸੱਲੀ ਕਰਕੇ ਖੜਨ ਤੇ ਜਿਹੜੀ ਗੱਲ ਦੱਸੀ ਜਾਂਦੀ ਆ, ਆਪਣੇ ਨਾਲ ਫੋਨ ਤੇ ਕਨੈਕਟ ਕਰਨ, ਤੇ ਜੇ ਕੋਈ 19 21 ਫਰਕ ਨਿਕਲੇ ਆਪਾਂ ਜ਼ਿੰਮੇਵਾਰ ਹਾਂ।
ਠੀਕ ਹੈ। ਬਿਲਕੁਲ ਬਿਲਕੁਲ।
ਹਾਂਜੀ, ਜਿਹੜੀ ਗੱਲ ਦੱਸਾਂਗੇ।
ਬਿਲਕੁਲ। ਲਓ ਵੀ ਭਰਾਵੋ, ਇਹ ਗੱਲਬਾਤ ਸੀ, ਇਨਫੋਰਮੇਸ਼ਨ ਸੀ ਅੱਜ ਜਿੰਨੇ ਵੀ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ। ਸੋ ਇਸੇ ਤਰ੍ਹਾਂ ਮਾਲ ਕੋਈ ਪੰਜ ਸੱਤ ਨਗ ਜਿਹੜੇ ਆਏ ਰਹਿੰਦੇ ਆ ਨਵੇਂ ਡੇਲੀ ਰੂਟੀਨ ਦੇ ਵਿੱਚ। ਆਓ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।